ਚਿਰਾਗ ਹੋਮ ਦੇ ਵਿੱਚ ਬਾਈ ਟੈਂਕੀਆਂ ਦੀ ਫਿਟਿੰਗ ਅੱਜ ਕਰਨੀ ਆਪਾਂ ਨੇ। ਤੇ ਚਾਰ ਟੈਂਕੀਆਂ ਆ ਗਈਆਂ, ਦੋਨੇ ਫਲੋਰਾਂ ਦੀਆਂ ਦੋ ਦੋ ਟੈਂਕੀਆਂ, ਦੋਨੇ ਕੋਠੀਆਂ ਦੀਆਂ। ਤੇ ਬਾਈ ਵੀਡੀਓ ਨੂੰ ਦੇਖ ਰਹੇ ਸਾਰੇ ਪਲੰਬਰ ਵੀਰਾਂ ਨੂੰ ਖਰੜ ਸ਼ਹਿਰ ਤੋਂ MANI PLUMBER ਦੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਮੈਂ ਤੁਹਾਡਾ ਇਸ ਅੱਜ ਦੇ ਨਵੇਂ ਵਲੌਗ ਵਿੱਚ। ਤੇ ਬਾਈ ਅੱਜ ਵੀਡੀਓ ਬਣਾਉਣੀ ਥੋੜ੍ਹੀ ਜਿਹੀ ਲੇਟ ਕਰੀ ਆ। ਅੱਜ ਥੋੜ੍ਹਾ ਜਿਹਾ ਪਹਿਲਾਂ ਇੱਕ ਪਾਸੇ ਹੋਰ ਪਾਸੇ ਚਲੇ ਗਏ ਤੇ ਕੰਮ ਐਮਰਜੈਂਸੀ ਦਾ ਉਹ ਨਿਬੇੜ ਕੇ ਆਏ ਆ। ਤਾਂ ਚਿਰਾਗ ਹੋਮ ਦੇ ਵਿੱਚ ਬਾਬੂ ਜੀ ਕਹਿੰਦੇ ਟੈਂਕੀਆਂ ਦਾ ਕੰਮ ਨਾਲ ਦੀ ਨਿਬੇੜ ਦਿਓ। ਤੇ ਦੋ ਤਿੰਨ ਦਿਨ ਪਹਿਲਾਂ ਆਪਾਂ ਹੁਣ ਇੱਥੇ ਦੀਵਾਲੀ ਤੋਂ ਵੇਸਟ ਪਾ ਕੇ ਗਏ ਆ। ਤੇ ਬਾਈ ਇੱਧਰ ਦਾ ਆਲਾ ਦੁਆਲਾ ਏ, ਕੋਠੀਆਂ ਦੀ ਚਣਾਈ, ਨਿਊਆਂ ਦੀ ਚਣਾਈ ਚੱਲੀ ਜਾਂਦੀ ਹੈ। ਤੇ ਭਰਤ ਵਾਸਤੇ ਮਿੱਟੀ ਆ ਗਈ। ਤੇ ਸਪਲਾਈਆਂ ਬਾਈ ਆਪਾਂ ਨੇ ਚੜਾਉਂਗੇ ਉੱਪਰ, ਥੱਲੇ ਵਾਲੇ ਬਾਥਰੂਮਾਂ ਦੀਆਂ ਹੋ ਗਈਆਂ, ਇੱਧਰ ਵਾਲੇ ਬਾਥਰੂਮ ਦੀ ਵੀ ਵੱਢਦੇ ਆ ਸਪਲਾਈ। ਤਾਰਾ ਬਾਈ ਆਪਣਾ ਕਟਰ ਫੇਰ ਰਿਹਾ, ਸਪਲਾਈਆਂ ਚੜਾਉਂਗੇ ਉੱਪਰ ਖੱਡਾ ਮਾਰ ਕੇ। ਸਪਲਾਈਆਂ ਥੱਲੇ ਰਹਿ ਗਈਆਂ ਦੀਆਂ,
ਚਲੇ ਗਿਆ,
ਬਚਾ ਕੇ ਬਚਾ ਕੇ।
ਵਿੱਚ ਨੂੰ ਚਲੇ ਗਿਆ।
ਹਾਂ ਤਾਰੇ ਮਾੜੀ ਡੂੰਗੀ ਕਰਕੇ ਮਾਰੀ, ਠੀਕ ਹੈ ਜੇਰੀ ਉੱਪਰ ਤੱਕ ਲਾ ਦੇ ਕਰ ਕਟਰ ਪੁੱਠਾ ਫੜ ਕੇ। ਵੇਸਟਾਂ ਦਾ ਕੰਮ ਆਪਾਂ ਬਾਈ ਪਰਸੋਂ ਕੰਪਲੀਟ ਕਰ ਗਏ ਤੇ ਵੀਹ ਤਰੀਕ ਨੂੰ, ਤੇ ਅੱਜ ਤਰੀਕ ਹੈਗੀ ਆਪਣੀ ਬਾਈ ਚੌਵੀ ਤਰੀਕ। ਦੋ ਤਿੰਨ ਦਿਨ ਹੋ ਗਏ ਆਪਾਂ ਨੂੰ। ਤੇ ਟੈਂਕੀਆਂ ਦਾ ਕੰਮ ਸ਼ੁਰੂ ਕਰਿਆ ਆਪਾਂ ਨੇ ਅੱਜ। ਤੇ ਬਾਈ ਬਣੇ ਰਹੋ ਵੀਡੀਓ ਨਾਲ ਐਂਡ ਤੱਕ, ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰੂੰਗੇ। ਸਮਾਨ ਆਪਾਂ ਬਾਈ ਲਿਆ ਇਸ ਫਿਟਿੰਗ ਦਾ, ਤੇ ਸਪਲਾਈ ਬਾਬੂ ਜੀ ਕਹਿੰਦੇ ਜੁਆਇੰਟ ਕਰ ਦੇਣੀ ਦੋ ਦੋ ਬਾਥਰੂਮਾਂ ਦੀ। ਇਸ ਕਰਕੇ ਬਾਈ ਇਹ ਆਪਣੇ ਬਾਲ ਕੋਕ ਹੋ ਗਏ, ਸੁਪਰੀਮ ਕੰਪਨੀ ਦਾ ਹੋ ਗਿਆ ਬਾਲ ਬਾਲ, ਤੇ ਆਹ ਹੋ ਗਏ ਟੈਂਕ ਨਿੱਪਲ ਸੁਪਰੀਮ ਦੇ। ਉਹ ਸੌਰੀ, ਇਹ ਸੋਲੂਸ਼ਨ ਹੋ ਗਿਆ ਬਾਈ ਸੀ ਪੀ ਵੀ ਸੀ ਵੀ ਸੁਪਰੀਮ ਦਾ ਹੀ ਹੈ। ਇਹ ਹੋ ਗਏ ਬਾਈ ਬਾਲ ਕੋਕ, ਯੂਨੀਅਨ ਹੋ ਗਏ ਟੈਂਕ ਨਿੱਪਲ। ਇਹ ਚਾਰ ਲੈ ਗਏ ਆਪਾਂ ਬਾਲ, ਤੇ ਦੋ ਦੋ ਸਪਲਾਈਆਂ ਕਰਨੀਆਂ ਜੁਆਇੰਟ। ਹੁੱਕਾਂ ਪਈਆਂ, ਪੈਪ ਆ ਗਿਆ ਪੌਣੇ ਇੰਚੀ ਦਾ।
ਐਲਵਾਂ ਲੱਗ ਗਈਆਂ ਬਾਈ, ਤੇ ਥੱਲੇ ਤੇ ਚੈੱਕ ਕਰਕੇ ਸਪਲਾਈ ਗਰਾਊਂਡ ਔਰ ਫਲੋਰ ਦੀ, ਫਿਰ ਦੇਖਦੇ ਹਾਂ, ਕਰਦੇ ਹਾਂ ਸਪਲਾਈ ਜੁਆਇੰਟ। ਫਸਟ ਫਲੋਰ ਦੇ ਬਾਥਰੂਮ ਦੀ ਬਾਈ ਆਪਾਂ ਨੇ ਜੁਆਇੰਟ ਕਰਨੀ ਦੋਨੇ, ਤੇ ਗਰਾਊਂਡ ਫਲੋਰ ਦੀਆਂ ਇਕੱਠੀਆਂ ਕਰਕੇ ਉਹ ਇੱਕ ਜਗ੍ਹਾ ਜੋੜੂਗੇ।
ਪਾਪਾ, ਇੰਗਾ ਉਤਾਰ ਦੋ। ਪਾਪਾ, ਇੰਗਾ ਉਤਾਰ ਦੋ।
ਅੱਛਾ, ਸਪਲਾਈਆਂ ਚੜਾ ਦਈਏ ਤਾਰੇ ਉੱਪਰ, ਠੀਕ ਹੈ। ਗਰਾਊਂਡ ਫਲੋਰ ਦੀ ਨਹੀਂ ਮਾਰੂ ਸਪਲਾਈਆਂ ਜੋੜ ਪਾਉਂਗੇ ਇਹਨੂੰ, ਅਗਲਾ ਪਾਉਂਗੇ। ਹੋਰ ਛੋਟਾ ਪਿਆ ਕੋਈ ਇੱਧਰ ਦਿਖਾਈ ਆ ਕੈਮਰਾ ਵੀ। ਬੰਦ ਕਰ ਦੇ ਇੱਕ ਮਿੰਟ। ਲੱਭ ਦਿਆ? ਹਾਂ, ਏਦਾਂ ਨਹੀਂ ਬਾਈ।
नहीं, दो अलग अलग ही आई ना।
ਹਾਂਜੀ।
ये ऊंचा तो नहीं है, ऐसा ही काट दिया। इसलिए काटना है। बड़ा साइज वो।
ਸਪਲਾਈਆਂ ਚੜ ਗਈਆਂ ਆਪਣੀਆਂ ਉੱਪਰ। ਆ ਲਿਆਉਂ ਜਾ ਕੇ ਅੱਡ ਅੱਡ ਕਰਤੀਆਂ ਜੀ ਸਪਲਾਈਆਂ।
ਕਿੱਦਾਂ ਕਿੱਦਾਂ ਜੈਸੇ?
ਗਰਾਊਂਡ ਫਲੋਰ ਵਾਲੇ ਬਾਥਰੂਮ ਦੀ ਦੋਨਾਂ ਦੀ ਅੱਡ- ਇੱਕ ਇੱਕ ਲਾਈਨ ਕਰਤੀ, ਔਰ ਜਿਹੜੇ ਉੱਪਰ ਵਾਲੇ ਫਲੋਰ ਦੇ ਆ ਦੋ ਬਾਥਰੂਮ ਉਹਦੇ ਜੋੜਤੀ।
ਅਲੱਗ। ਉਹ ਠੀਕ ਹੈ, ਮਤਲਬ ਨੀਚੇ ਵਾਲੀ ਦੀ ਇੱਕ ਟੰਕੀ ਅਲੱਗ, ਉੱਪਰ ਵਾਲੀ ਅਲੱਗ, ਬਸ ਸਾਰਾ ਹੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਇਹ ਥੋੜਾ ਉੱਚਾ ਤਾਂ ਨਹੀਂ ਹੋ ਗਿਆ ਇਹਦੇ?
ਇਹ ਕ੍ਰਾਸ ਹੋਣੇ ਨਹੀਂ ਟੋਟੇ ਉਰੇ ਨੂੰ, ਇਹ ਟੋਟੇ ਕ੍ਰਾਸ ਹੋਣੇ ਜੀ ਇੱਥੇ ਨੂੰ।
मैं जा रहा हूँ घूमना।
तुम्हारी करनी है?
हाँ।
लो अपने बारे में रखो इन्हें।
देख, ऐसे चलेगा। हम्म, ओ चल पाएगा भी ना, चल पाएगा भी ना पापा।